ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ ਚੈਨਲ Rivaayati colors by Manpreet ਤੇ। ਇਹਦੇ ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਜੀ ਬੇਸਿਕ ਇਨਫੋਰਮੇਸ਼ਨ ਦੇ ਰਿਲੇਟਡ, ਪੇਂਟਿੰਗ ਸਟਾਰਟ ਕਰਨ ਦੇ ਲਈ। ਬਿਗਨਰਸ ਜਿਹੜੇ ਉਹ ਪੁੱਛਦੇ ਨੇ ਵੀ ਆਪਾਂ ਨੂੰ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੁੰਦੀ ਹੈ। ਸਭ ਤੋਂ ਪਹਿਲਾਂ ਆਪਾਂ ਨੂੰ ਫੈਬਰਿਕ ਚਾਹੀਦਾ। ਕਾਟਨ ਦਾ ਫੈਬਰਿਕ ਤੁਸੀਂ, ਠੀਕ ਹੈ, ਉਹਨੂੰ ਵਾਸ਼ ਕਰਕੇ ਆਇਰਨ ਕਰ ਲੈਣਾ। Then ਆਪਾਂ ਨੂੰ ਪੈਨ ਜਾਂ ਪੈਨਸਿਲ ਦੀ ਜ਼ਰੂਰਤ ਹੁੰਦੀ ਹੈ, ਜਿਹਦੇ ਨਾਲ ਆਪਾਂ ਡਿਜ਼ਾਈਨ ਨੂੰ ਡਰੋਅ ਕਰਦੇ ਹਾਂ। ਉਹਦੇ ਵਿੱਚ
ਇਹਨੂੰ ਆਪਾਂ ਕੀ ਆ ਡਰਾਅ ਕਰਨ ਦੇ ਲਈ ਜਿਹੜਾ ਯੂਜ਼ ਕਰਾਂਗੇ, ਜੋ ਵੀ ਇਹਦੇ ਉੱਪਰ ਆਪਾਂ ਡਰਾਅ ਕਰਨਾ ਹੋਊਗਾ ਉਹੀ, ਠੀਕ ਹੈ।
ਮੈਂ ਜਿਹੜੀ ਯੂਜ਼ ਕਰਦੀ ਹਾਂ ਹੀਟ ਇਰੇਜ਼ੇਬਲ ਪੈਨ ਹੈ। ਇਹ ਈਜ਼ੀਲੀ ਰਿਮੂਵ ਹੋ ਜਾਂਦੇ ਆ ਜਦੋਂ ਆਪਾਂ ਡਿਜ਼ਾਈਨ ਆਪਣਾ ਪੇਂਟ ਕਰ ਲੈਂਦੇ ਹਾਂ।
Then ਆਪਾਂ ਨੂੰ ਚਾਹੀਦਾ ਜੀ ਇੱਕ ਬਿਲਕੁਲ ਕਲੀਨ ਜਿਹਾ ਫੈਬਰਿਕ। ਇਸ ਤਰੀਕੇ ਨਾਲ ਇਹ ਵਾਲਾ ਆਪਾਂ ਇਹ ਬਰੱਸ਼ ਸਾਫ਼ ਕਰਨ ਦੇ ਲਈ ਯੂਜ਼ ਕਰਾਂਗੇ, ਠੀਕ ਹੈ।
ਤਾਂ ਨੈਕਸਟ ਆਪਾਂ ਨੂੰ ਚਾਹੀਦਾ ਜੀ ਫੈਬਰਿਕ ਅਲੱਗ ਤੋਂ। ਕੋਈ ਵੀ ਤੁਸੀਂ ਛੋਟਾ ਜਿਹਾ ਫੈਬਰਿਕ ਸਾਫ਼ ਲੈ ਕੇ ਰੱਖੋ, ਜਿਹਦੇ ਨਾਲ ਆਪਾਂ ਬਰੱਸ਼ ਨੂੰ ਸਾਫ਼ ਕਰਦੇ ਹਾਂ।
Then ਆਪਾਂ ਨੂੰ ਚਾਹੀਦਾ ਜੀ ਕੋਈ ਵੀ ਇੱਕ ਬਾਊਲ, ਠੀਕ ਹੈ, ਜਿਵੇਂ ਆਪਾਂ ਇੱਕ ਕਹਿ ਰੱਖਿਆ ਇਹਦੇ 'ਚ ਪਾਣੀ ਪਾ ਲੈਣਾ।
Then ਕੋਈ ਵੀ ਕੰਟੇਨਰ, ਪਲਾਸਟਿਕ ਜਾਂ ਫਿਰ ਸਟੀਲ ਦਾ, ਕਿਸੇ ਵੀ ਤਰ੍ਹਾਂ ਦਾ ਤੁਸੀਂ ਕੰਟੇਨਰ ਲੈਣਾ।
ਇਹ ਆਪਾਂ ਜਦੋਂ ਬਰੱਸ਼ ਆਪਣਾ ਕਲਰ ਵਾਲਾ ਹੋਊਗਾ ਤਾਂ ਉਹਨੂੰ ਵਾਸ਼ ਕਰ ਲੈਣਾ, ਠੀਕ ਹੈ।
ਉਹਦੇ ਵਿੱਚ ਆਪਾਂ ਪਾਣੀ ਨੂੰ ਪਾਉਣਾ ਬਰੱਸ਼ ਨੂੰ ਕਲੀਨ ਕਰਨ ਦੇ ਲਈ, ਠੀਕ ਹੈ ਜੀ।
ਆਪਾਂ ਨੂੰ ਚਾਹੀਦੇ ਨੇ ਜੀ
Then ਪਾਣੀ ਦੇ ਵਿੱਚ ਬਰੱਸ਼ ਕਲੀਨ ਕਰਕੇ then ਆਪਾਂ ਕੱਪੜੇ ਨਾਲ ਸਾਫ਼ ਕਰ ਲਾਂਗੇ, ਠੀਕ ਹੈ।
ਕਲਰਸ, ਠੀਕ ਹੈ, ਦੇਖ ਸਕਦੇ ਹੋ ਕਲਰਸ ਚਾਹੀਦੇ ਨੇ ਆਪਣੇ ਕੋਲ।
ਉਸ ਤੋਂ ਬਾਅਦ ਮੇਨਲੀ ਜਿਹੜੀ ਆਪਾਂ ਨੂੰ ਚੀਜ਼ ਹੈਗੀ ਆ, ਫੈਬਰਿਕ ਕਲਰਸ ਚਾਹੀਦੇ ਨੇ।
ਇਹਦੇ ਆਪਾਂ ਯੂਜ਼ ਕਰਦੇ ਹਾਂ ਫੈਬਰਿਕ।
ਇਹ ਆਪਣੇ ਦੇਖ ਸਕਦੇ ਹੋ ਤੁਸੀਂ, ਫੈਬਰਿਕ੍ਰਿਲ ਦੇ ਕਲਰ ਆ ਜਿਹੜੇ, ਉਹ ਮੈਂ ਯੂਜ਼ ਕਰਦੀ ਹਾਂ।
ਇਹਦਾ
ਇਹਦੀ ਛੋਟੀ ਵੱਡੀ ਪੈਕਿੰਗ ਦੋਨੋਂ ਆਉਂਦੀਆਂ। ਮੈਂ ਸੁਜੈਸਟ ਕਰੂੰਗੀ ਸਟਾਰਟ ਕਰਨ ਦੇ ਲਈ ਤੁਸੀਂ ਛੋਟੀ ਪੈਕਿੰਗ ਹੀ ਯੂਜ਼ ਕਰੋ, ਕਿਉਂਕਿ ਕਲਰਸ ਜਲਦੀ ਸੁੱਕ ਜਾਂਦੇ ਆ ਇਹਦੇ, ਠੀਕ ਹੈ।
Then ਆਪਾਂ ਯੂਜ਼ ਕਰਦੇ ਹਾਂ ਜੀ ਆਊਟਲਾਈਨਰ, ਠੀਕ ਹੈ,
ਤਾਂ then ਆਪਾਂ ਆਊਟਲਾਈਨਰ ਯੂਜ਼ ਕਰਾਂਗੇ। ਇਹ ਆਪਾਂ ਜਿਵੇਂ ਆਊਟਲਾਈਨ ਕਰਨ ਦੇ ਲਈ ਗੋਲਡਨ, ਸਿਲਵਰ ਜਾਂ ਫਿਰ ਕਲਰਡ ਵੀ ਆਪਣੇ 3D ਆਊਟਲਾਈਨਰਸ ਦੀਆਂ ਇਹ ਇਸ ਤਰੀਕੇ ਨਾਲ ਆਪਣੀਆਂ ਆਉਂਦੀਆਂ ਕੋਨਸ, ਤਾਂ ਤੁਸੀਂ ਇਹ ਯੂਜ਼ ਕਰ ਸਕਦੇ ਹੋ।
ਕੋਈ ਵੀ ਆਰਟ ਬਣਾਉਣਾ ਤਾਂ ਉਹਦੇ ਆਪਾਂ ਆਊਟਲਾਈਨ। ਚਾਹੀਦੇ ਨੇ ਜੀ ਬਰੱਸ਼ਸ, ਠੀਕ ਹੈ,
Then ਆਪਾਂ ਨੂੰ ਨੀਡ ਹੈਗੀ ਹੈ ਜੀ ਬਰੱਸ਼ਿਸ ਦੀ। ਉਹ ਤੁਸੀਂ ਆਪਾਂ ਸਟੇਸ਼ਨਰੀ ਸ਼ੋਪ ਤੋਂ ਕੋਈ ਵੀ ਜਿਹੜੇ ਹੈਗੇ ਤੁਸੀਂ ਪੇਂਟਿੰਗ ਬਰੱਸ਼ ਲਿਆ ਕੇ ਸਟਾਰਟ ਕਰ ਸਕਦੇ ਹੋ।
ਦੇਖ ਸਕਦੇ ਹੋ 4 ਨੰਬਰ,
ਮੈਂ ਵੀ ਨੋਰਮਲੀ ਬਰੱਸ਼ਿਸ ਯੂਜ਼ ਕਰਦੀ ਹਾਂ। ਇਹ ਆਪਣੇ ਹੈਗੇ ਆ ਫਲੈਟ ਬਰੱਸ਼, ਠੀਕ ਹੈ।
7,
ਤੁਸੀਂ ਰਾਊਂਡ ਵੀ ਯੂਜ਼ ਕਰ ਸਕਦੇ ਹੋ, ਤੁਸੀਂ ਟਰਾਈ ਕਰ ਲਿਓ। ਜੇ ਤੁਸੀਂ ਫਲੈਟ ਦੇ ਵਿੱਚ ਕੰਫਰਟੇਬਲ ਹੋ ਤਾਂ ਤੁਸੀਂ ਫਲੈਟ ਯੂਜ਼ ਕਰ ਲਿਓ, ਅਦਰਵਾਈਜ਼ ਤੁਸੀਂ ਰਾਊਂਡ ਲੈ ਕੇ ਉਹਨੂੰ ਵੀ ਤੁਸੀਂ ਯੂਜ਼ ਕਰ ਸਕਦੇ ਹੋ।
ਇਹ ਰਾਊਂਡ,
ਇਹਦੇ ਵਿੱਚ ਮੇਨਲੀ ਆਪਾਂ ਤਿੰਨ ਤਿੰਨ ਬਰੱਸ਼ ਯੂਜ਼ ਕਰਦੇ ਹਾਂ, ਆਪਣਾ 2 ਨੰਬਰ, ਠੀਕ ਹੈ, ਐਂਡ 4 ਐਂਡ 0 ਸਾਈਜ਼, ਠੀਕ ਹੈ।
4 ਨੰਬਰ। ਇਹ ਬਾਕੀ ਤੁਹਾਡੀ ਚੋਇਸ ਹੈ ਜਿਹੜੇ ਜਿਹੜੇ ਸਾਈਜ਼ ਤੁਸੀਂ ਠੀਕ ਹੈ ਜੀ, ਇਹ ਤੁਸੀਂ ਯੂਜ਼ ਕਰ ਸਕਦੇ ਹੋ ਦੋਨੋਂ ਪੈਨ ਨੂੰ ਕਰਨ ਦੇ ਲਈ।
ਤਾਂ ਉਹਦੇ ਨਾਲ ਆਪਣਾ ਈਜ਼ੀਲੀ ਜਿਹੜੀ ਹੈਗੀ ਪੇਂਟਿੰਗ ਆਪਾਂ ਕਰ ਸਕਦੇ ਹਾਂ।
ਇੱਕ ਚਾਹੀਦਾ ਜੀ ਮੀਡੀਅਮ।
ਇੱਕ ਆਪਾਂ ਨੂੰ ਚਾਹੀਦਾ ਜੀ ਮੀਡੀਅਮ, ਠੀਕ ਹੈ।
ਮੀਡੀਅਮ ਇਹ ਆਪਾਂ ਕਲਰ ਨੂੰ ਕਰਨ ਦੇ ਲਈ ਯੂਜ਼ ਕਰਦੇ ਹਾਂ।
ਇਹ ਆਪਾਂ ਕਲਰ ਨੂੰ ਜਿਹੜਾ ਹੈਗਾ ਪਤਲਾ ਕਰਨ ਦੇ ਲਈ ਯੂਜ਼ ਕਰਦੇ ਹਾਂ।
ਇਹ ਤੁਹਾਡੀ ਚੋਇਸ ਹੈ, ਤੁਸੀਂ ਅਗਰ ਯੂਜ਼ ਕਰਨਾ ਚਾਹੋ ਤਾਂ ਕਰ ਸਕਦੇ ਹੋ।
ਇਹਦੇ ਵਿੱਚ ਇਹ ਆਪਣੀ ਚੋਇਸ ਹੁੰਦੀ ਹੈ, ਅਗਰ ਆਪਾਂ ਯੂਜ਼ ਕਰਨਾ ਚਾਹੋ ਤਾਂ ਕਰ ਸਕਦੇ ਹੋ ਤੁਸੀਂ ਇਹਨੂੰ।
ਕਲਰਸ ਹੋ ਗਏ, ਫੈਬਰਿਕ ਹੋ ਗਏ, ਕਲਰਸ ਹੋ ਗਏ, ਆਊਟਲਾਈਨਰ ਹੋ ਗਿਆ, then ਆਪਣੇ ਕੋਲ ਮੀਡੀਅਮ।
ਆਪਾਂ ਇਹਦੀ ਜਗ੍ਹਾ ਆਪਾਂ ਪਾਣੀ ਵੀ ਯੂਜ਼ ਕਰ ਸਕਦੇ ਹਾਂ। ਮੈਂ ਜ਼ਿਆਦਾਤਰ ਵਾਟਰ ਹੀ ਯੂਜ਼ ਕਰਦੀ ਹਾਂ ਉਹਨੂੰ ਪਤਲਾ ਕਰਨ ਦੇ ਲਈ, ਠੀਕ ਹੈ ਜੀ। ਇੱਕ ਤੁਸੀਂ ਵੁਡਨ ਫਰੇਮ ਲੈ ਲੈਣਾ, ਠੀਕ ਹੈ, ਜਿਹਦੇ ਵਿੱਚ ਆਪਾਂ ਕੱਪੜੇ ਨੂੰ ਫਿਕਸ ਕਰਾਂਗੇ, ਠੀਕ ਹੈ।
ਇੱਕ ਉਹ ਹੋ ਗਿਆ ਫੈਬਰਿਕ ਬਰੱਸ਼ ਸਾਫ਼ ਕਰਨ ਦੇ ਲਈ, then ਵਾਟਰ, ਠੀਕ ਹੈ, ਜਿਹੜੀ ਚੀਜ਼ ਆਪਾਂ
I hope ਤੁਹਾਨੂੰ ਵੀਡੀਓ ਅੱਛੀ ਲੱਗੀ ਹੋਊਗੀ, ਇਨਫੋਰਮੇਟਿਵ ਹੋਊਗੀ ਤੁਹਾਡੇ ਲਈ। ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਐਂਡ ਆਪਣੇ ਜਿਹੜੇ ਹੈਗੇ ਆ ਅੱਗੇ ਆਪਾਂ ਹੋਰ ਵੀਡੀਓਜ਼ ਜਿਹੜੀਆਂ ਉਹ ਆਪਾਂ ਲੈ ਕੇ ਆਉਂਦੇ ਰਹਾਂਗੇ।
ਤਾਂ ਇਹ ਚੀਜ਼ਾਂ ਯੂਜ਼ ਕਰਨੀਆਂ ਨੇ, ਠੀਕ ਹੈ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਠੀਕ ਹੈ ਜੀ।
Thank you.
ਕਰਦੇ ਹਾਂ।